ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਦੇ ਚੋਣਾਂ ਦੇ ਦੌਰਾਨ ਜੋ ਵਾਅਦੇ ਕੀਤੇ ਗਏ ਸੀ, ਉਹਨਾਂ ਨੂੰ ਸੁਖਬੀਰ ਬਾਦਲ ਨੇ 420 ਦਾ ਨਾਂ ਦਿੱਤਾ। ਸੁਖਬੀਰ ਬਾਦਲ ਨੇ ਕਿਹਾ ਕਿ ਕੈਪਟਨ ਨੇ ਲੋਕਾਂ ਨਾਲ 420 ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੁਸੀਂ ਕੋਈ ਗੱਲ ਲਿਖ ਕੇ ਦਿੰਦੇ ਹੋ ਤੇ ਫਿਰ ਉਸ ਨੂੰ ਪੂਰਾ ਨਹੀਂ ਕਰਦੇ ਤਾਂ 420 ਦਾ ਕੇਸ ਬਣਦਾ ਹੈ। ਕੈਪਟਨ ਅਮਰਿੰਦਰ ਸਿੰਘ ਨੇ ਦੋ ਫਾਰਮ ਭਰਵਾਏ ਸੀ, ਇੱਕ ਕਿਸਾਨਾਂ ਤੋਂ ਜਿਸ ਵਿੱਚ ਕਰਜ਼ਾ ਮਾਫ ਕਰਨ ਦੀ ਗੱਲ ਲਿਖੀ ਹੋਈ ਸੀ, ਦੂਜੇ ਵਿੱਚ ਨੌਜਵਾਨਾਂ ਨੂੰ ਸਮਾਰਟਫੋਨ ਦੇਣ ਦੀ ਗੱਲ। ਕੈਪਟਨ ਨੇ ਇਹ ਲਿਖਤੀ ਐਫੀਡੇਵਿਟ ਦਿੱਤਾ ਸੀ ਜਿਸ ਤੇ ਕੇਸ ਦਰਜ ਹੋਣਾ ਚਾਹੀਦਾ ਹੈ, ਨਹੀਂ ਤਾਂ ਅਸੀਂ ਕੋਰਟ ਵਿੱਚ ਜਾਵਾਂਗੇ।
ਲੋਕਾਂ ਵਿੱਚ ਮੈਂ ਪਿਛਲੇ ਕਈ ਦਿਨਾਂ ਦਾ ਮੈਂ ਜਨਤਾ ਵਿੱਚ, ਆਪਣੇ ਵਰਕਰਾਂ ਵਿੱਚ ਮਿਲਿਆ। ਇੱਕ ਗੱਲ ਜਿਹੜੀ ਵੱਡੀ ਆ ਰਹੀ ਹੈ, ਕਈ ਲੋਕਾਂ ਨੇ ਮੈਨੂੰ, ਜਨਤਾ ਨੇ ਮੈਨੂੰ ਵਿਚਾਰਾਂ ਕੀਤੀਆਂ ਕਿ ਕੈਪਟਨ ਅਮਰਿੰਦਰ ਸਿੰਘ ਨੇ ਸਾਡੇ ਨਾਲ 420 ਕੀਤੀ ਹੈ, ਫਰਾਡ। ਫਰਾਡ ਕੀ ਹੈ? ਆ ਪੋਲੀਟੀਕਲ ਸਟੇਟਮੈਂਟ ਨਹੀਂ ਹੈ ਆ ਮੈਂ। ਫਰਾਡ ਕੀ ਹੈ? ਜੇ ਤੁਸੀਂ ਕੋਈ ਲਿਖ ਕੇ ਇੱਕ ਜ਼ਬਾਨ ਦਿਓ, ਲਿਖ ਕੇ ਜ਼ਬਾਨ ਦਿਓ, ਅੰਡਰ ਯੋਰ ਸਿਗਨੇਚਰ ਦਿਓ, ਉਹਦੇ ਬਾਅਦ ਤੁਸੀਂ ਕੋਈ ਚੀਜ਼ ਹਾਸਲ ਕਰ ਲਓ ਤੇ ਤੁਸੀਂ ਉਹਦੇ ਜਿਹੜੇ ਤੁਸੀਂ ਕਮਿਟ ਕੀਤਾ ਸੀ ਨਾ ਪੂਰੀ ਕਰੋ, ਆ 420 ਇਹਦਾ ਕੇਸ ਬਣਦਾ। ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਦੋ ਫਾਰਮ ਭਰਾਏ, ਇੱਕ ਤਾਂ ਕਰਜ਼ੇ ਦੇ, ਜਿੱਥੇ ਉਹਨੇ ਲਿਖਿਆ ਮੈਂ ਕੈਪਟਨ ਅਮਰਿੰਦਰ ਸਿੰਘ ਪ੍ਰੋਮਿਸ ਕਰਦਾ ਕਿ ਤੁਸੀਂ ਜੇ ਸਾਡੀ ਸਰਕਾਰ ਆਉਂਦੀ ਹੈ ਤੇ ਅਸੀਂ ਤੁਹਾਡਾ ਕਰਜ਼ਾ ਸਾਰਾ ਮਾਫ ਕਰਾਂਗੇ। ਇੱਕ ਫਾਰਮ ਨੌਜਵਾਨਾਂ ਤੋਂ ਭਰਾਇਆ ਸੀ ਕਿ ਮੈਂ ਕੈਪਟਨ ਅਮਰਿੰਦਰ ਸਿੰਘ ਪ੍ਰੋਮਿਸ ਕਰਦਾ ਕਿ ਮੋਬਾਈਲ ਫੋਨ ਮੈਂ ਨੌਜਵਾਨਾਂ ਨੂੰ ਦੇਵਾਂਗਾ, ਜਿਹਦੇ ਨਾਂ ਤੇ ਬਾਈ ਨੇਮ ਅਗਰੀਮੈਂਟ ਹੋਇਆ। This is not a political statement, it is a written agreement, written affidavit. ਤੁਸੀਂ ਜਾਣਦੇ ਹੋ ਸਾਡੀ ਸਰਕਾਰ ਆਈ ਸੀ ਉਦੋਂ ਅਸੀਂ ਐਫੀਡੇਵਿਟ ਬੰਦ ਕਰਤੇ ਸੀ। ਅਸੀਂ ਕਿਉਂ ਕੀ ਕਿਹਾ ਸੀ ਉਦੋਂ ਕਿ ਕੋਈ ਵੀ ਆਪਣੇ ਦਸਤਖਤ ਨਾਲ ਲਿਖ ਦੇ, ਤੁਸੀਂ ਆਪਣਾ ਡੈਥ ਸਰਟੀਫਿਕੇਟ ਆਪਣੇ ਅਥੈਂਟੀਕੇਟ ਕਰਨੇ ਆ, ਪਹਿਲੇ ਐਫੀਡੇਵਿਟ ਦੇਣਾ ਪੈਂਦਾ ਸੀਗਾ। ਕੋਈ ਐਫੀਡੇਵਿਟ ਦੇਣ ਦੀ ਲੋੜ ਨਹੀਂ ਕੋਰਟ, ਤੁਸੀਂ ਇਕੱਲਾ ਹੀ ਲਿਖ ਦਿਓ ਕਿ I so and so certify and that will be considered as law. Captain Amarinder Singh ਨੇ ਆ ਬਹੁਤ ਵੱਡਾ 420 ਦਾ ਫਰਾਡ ਕੀਤਾ। Case should be registered against him, otherwise we will go to the court. ਆ ਵੱਡਾ ਮੈਂ ਕਹਿੰਦਾ ਧੋਖਾ ਹੈ। ਧੋਖਾ means it's a fraud to the farmer, fraud to the youngsters. ਜਿਹੜਾ ਮੈਂ ਕੈਪਟਨ ਸਾਹਿਬ ਨੂੰ ਇੱਕ ਪੁੱਛਣ ਜਾਣਾ ਹੈ ਕਿ ਜਦੋਂ ਉਹ ਰਾਹੁਲ ਗਾਂਧੀ ਨੂੰ ਕੋਲੇ ਮਿਲਣ ਗਏ, ਉਹਨਾਂ ਨੇ ਰਾਹੁਲ ਗਾਂਧੀ ਨੂੰ ਕਿਹਾ ਨਹੀਂ,
ਕੱਲ
ਉਹਨੂੰ ਪੁੱਛਿਆ ਨਹੀਂ ਕਿ ਆਪਣੇ ਕਮਲਨਾਥ ਨੂੰ ਕਿਉਂ ਮੁੱਖ ਮੰਤਰੀ ਬਣਾਇਆ
ਟਾਈਟਲਰ, ਕਮਲਨਾਥ ਟਾਈਟਲਰ ਨੂੰ ਕਿਉਂ ਨਹੀਂ ਕੱਢਿਆ ਉਹਦੇ ਤੋਂ?
ਤੇ ਜਿਹੜੇ ਦੂਜੇ ਟਾਈਟਲਰ ਹੈ ਉਹਨੂੰ ਕਿਉਂ ਨਹੀਂ ਐਕਸਪੈਲ ਕੀਤਾ? ਕੀ ਉਹ ਵੇਟ ਕਰ ਰਿਹਾ ਜਦੋਂ ਅਰੈਸਟ ਹੋਊਗਾ ਉਦੋਂ ਟਾਈਟਲਰ ਐਕਸਪੈਲ ਹੋਊਗਾ?
ਕੋਰਟ ਨੇ ਕਿਹਾ
ਮੈਂ ਕੈਪਟਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਆਪਾਂ ਤੇ ਕਾਂਗਰਸ ਲੀਡਰਸ਼ਿਪ ਨੂੰ
ਸਿੱਖਾਂ ਦੇ ਗੱਲ।
ਕਿ ਤੁਸੀਂ ਪੰਜਾਬ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਪੰਜਾਬੀਆਂ ਨੂੰ ਰਿਪਰੈਜ਼ੈਂਟ ਕਰਦੇ ਹੋ, ਕੋਈ ਪੰਜਾਬੀਆਂ ਨੇ, ਸਿੱਖ ਕੌਮ ਨੇ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਚੁਣਿਆ। ਫੈਸਲਾ ਕਰ ਲਓ ਕਿ ਤੁਸੀਂ ਮੁੱਖ ਮੰਤਰੀ ਪੰਜਾਬ ਦੇ ਆ, ਸਿੱਖ ਕੌਮ ਦੇ ਆ ਜਾਂ ਗਾਂਧੀ ਪਰਿਵਾਰ ਦੇ ਆ। ਤੁਹਾਡੀ ਲਾਇਲਟੀ ਪੰਜਾਬ ਪ੍ਰਤੀ ਹੈ ਕਿ ਗਾਂਧੀ ਪਰਿਵਾਰ ਤਰਫ ਹੈ? ਆਹ ਕੁਐਸਚਨ ਮੈਂ ਕੈਪਟਨ ਨੂੰ ਪੁੱਛਣਾ ਚਾਹੁੰਦਾ। ਹਾਈ ਕੋਰਟਸ ਨੇ ਕੈਪਟਨ ਅਮਰਿੰਦਰ ਗਾਂਧੀ ਪਰਿਵਾਰ ਨੂੰ ਐਜ਼ ਅਕਿਊਜ਼ਡ ਕਹਿ ਦਿੱਤਾ ਹੈ ਉਹਨਾਂ ਦੀ ਜਿਹੜੀ ਹਾਈ ਕੋਰਟ ਦੇ ਆਰਡਰ ਨਾਲ। ਤੇ ਤੁਸੀਂ ਕਿਹਦੇ ਨਾਲ ਖੜਦੇ ਹੋ? ਪੰਜਾਬੀਆਂ ਨਾਲ ਖੜਦੇ ਹੋ, ਸਿੱਖ ਕੌਮ ਨਾਲ ਖੜਦੇ ਹੋ ਜਾਂ ਗਾਂਧੀ ਪਰਿਵਾਰ ਨਾਲ ਖੜਦੇ ਹੋ? ਆਹ ਪੰਜਾਬ ਦੀ ਜਨਤਾ ਜਾਣਨਾ ਚਾਹੁੰਦੀ ਹੈ। Any questions?
Sukhbir ਜੀ, ਜੋ ਕਲੇਮ ਕਰ ਰਹੇ ਨੇ ਕੈਪਟਨ ਸਾਹਿਬ ਕਿ ਕਰਤਾਰਪੁਰ ਕੋਰੀਡੋਰ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਨਹੀਂ ਪੈਸਾ ਦੇ ਰਹੀ, ਬਟ ਜਦ ਕਿ ਅਜੇ ਪ੍ਰੋਸੈਸ ਨਹੀਂ ਸ਼ੁਰੂ ਹੋਇਆ ਲੈਂਡ ਐਕੁਜੀਸ਼ਨ ਦਾ।
ਮੈਂ ਤੁਹਾਨੂੰ ਡਾਕੂਮੈਂਟਸ ਦਿਖਾ ਸਕਦੀ ਹਾਂ ਤੇ ਤੁਹਾਨੂੰ ਨਿਯਮ ਪਤਾ ਹੋਣਾ ਚਾਹੀਦਾ ਹੈ ਕਿ ਸਭ ਤੋਂ ਪਹਿਲੇ ਸਟੇਟ ਦੀ ਸਰਕਾਰ ਲੈਂਡ ਨੂੰ ਅਕਵਾਇਰ ਕਰਦੀ ਹੈ ਤੇ ਅਮਾਉਂਟ ਵਾਸਤੇ ਸੈਂਟਰ ਨੂੰ ਭੇਜਦੀ ਹੈ। I am surprised that the chief minister of a state doesn't know that first he is supposed to tell the center at what rate he is getting the land and how much he needs. So ਇਹ ਤਾਂ ਉਲਟਾ ਚੋਰ ਕੋਤਵਾਲ ਨੂੰ ਕੱਟਣ ਮਾਰਨ ਵਾਲੀ ਗੱਲ ਕਰ ਰਹੇ, ਜਿਹੜੇ ਕੈਪਟਨ ਸਾਹਿਬ ਖੁਦ ਕਰਤਾਰਪੁਰ ਕੋਰੀਡੋਰ ਦੇ ਖਿਲਾਫ ਕਿੰਨਾ ਕੁਝ ਬੋਲਦੇ ਰਹੇ ਨੇ, ਸਿੱਖਾਂ ਦਾ ਸਾਥ ਦੇਣ ਦੇ ਬਜਾਏ ਇਹ ਹੋਰ ਭਾਸ਼ਾ ਬੋਲੀ ਜਾ ਰਹੇ ਨੇ। So he should not try and deflect. ਉਹ ਦੱਸਣ ਕਿ ਉਹਨਾਂ ਨੇ ਲੈਂਡ ਐਕੁਜੀਸ਼ਨ ਦਾ ਕਿਹੜਾ ਕੰਮ ਸ਼ੁਰੂ ਕੀਤਾ, ਉਹ ਜਵਾਬ ਦੇਣ। ਸਾਡਾ ਤਾਂ ਟੈਂਡਰ ਹੋ ਗਿਆ and the corridor work is on track.
Sub judice ਹੈ, ਹਾਈ ਕੋਰਟ ਚੱਲ ਰਿਹਾ ਹੈ। Let us wait for the decision of the court.
Sukhbir ji, justice Zora Singh ji ਨੇ ਅੱਜ ਕਿਹਾ ਪ੍ਰੈਸ ਕਾਨਫਰੰਸ ਦੇ ਵਿੱਚ ਕਿ 2015 ਦੇ ਵਿੱਚ ਅਕਾਲੀ ਗਵਰਨਮੈਂਟ ਦੇ ਪ੍ਰੈਸ਼ਰ ਤੇ ਪੁਲਿਸ ਨੇ ਡੈਲੀਬਰੇਟਲੀ ਜਿਹੜਾ ਸੈਕਰੀਲੇਜ ਦੇ ਕੇਸਿਸ ਸੀਗੇ, ਉਹਨਾਂ ਨੂੰ ਪ੍ਰੋਪਰਲੀ ਇਨਵੈਸਟੀਗੇਟ ਨਹੀਂ ਕੀਤਾ ਜੀ।
ਕੀ ਉਹਨਾਂ ਨੇ ਆਪਣੀ ਰਿਪੋਰਟ 'ਚ ਲਿਖਿਆ?
But he has said in press conference ਜੀ।
ਨਹੀਂ, ਜਸਟਿਸ ਨਹੀਂ, ਇੱਕ ਮਿੰਟ, ਮੇਰੇ ਗੱਲ ਦੱਸੋ, ਜਦੋਂ ਆਮ ਆਦਮੀ ਪਾਰਟੀ ਜਬ ਜੁਆਇਨ ਕਰ ਜਾਣ ਉਦੋਂ ਕਿਵੇਂ ਬੋਲ ਰਹੇ ਆ? ਕੀ ਉਹਨਾਂ ਨੇ ਆਪਣੀ ਰਿਪੋਰਟ 'ਚ ਲਿਖਿਆ?
ਸੁਖਬੀਰ ਸਰ, ਬ੍ਰਹਮਪੁਰਾ ਸਾਹਿਬ ਤੇ ਉਹਨਾਂ ਨੇ ਸੇਖਵਾਂ ਜੀ ਨੇ ਮੀਟਿੰਗ ਕੀਤੀ ਸੀਗੀ ਇਹਨਾਂ ਦੇ ਨਾਲ ਜੋ ਭਗਵੰਤ ਮਾਨ ਹੈਗੇ ਆਮ ਆਦਮੀ ਪਾਰਟੀ ਦੇ। ਤੀਸਰਾ Badal ਕਹਿੰਦੇ ਅਸੀਂ ਲੈ ਕੇ ਆਵਾਂਗੇ ਪੰਜਾਬ ਦੇ ਵਿੱਚ, ਕਹਿੰਦੇ ਟੱਕਰਨ ਲਈ ਅਸੀਂ ਤਿਆਰ ਹਾਂ ਅਕਾਲੀ ਦਲ ਨਾਲ ਤੇ ਕਾਂਗਰਸ ਨਾਲ।
ਮੋਸਟ welcome, most welcome, ਸਾਨੂੰ ਬੜੀ ਖੁਸ਼ੀ ਹੋਊਗੀ ਉਹਨਾਂ ਨੂੰ ਮੈਦਾਨ 'ਚ ਦੇਖਦੇ।
ਤੇ ਸੁਖਪਾਲ ਖਹਿਰਾ ਦੀ ਜੇ ਗੱਲ ਕਰੀਏ, ਉਹਨਾਂ ਨੇ ਨਵੀਂ ਪਾਰਟੀ ਬਣਾ ਲਈ।
ਬਹੁਤ ਵਧੀਆ ਗੱਲ ਹੈ ਯਾਰ, ਬੜੀ ਗੱਲ ਹੈ, ਬਹੁਤ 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 ਵਧੀਆ ਗੱਲ ਹੈ।
ਕਹਿੰਦੇ ਵੀ ਇੱਥੋਂ ਇਲੈਕਸ਼ਨ ਲੜਨਗੇ ਬਠਿੰਡੇ ਤੋਂ।
Very good.
ਨਾਲੇ ਤੁਹਾਨੂੰ ਉਹਦੇ ਦਰਸ਼ਨ ਵੀ ਹੋਣਗੇ।
I look forward
Sukhbir ji, sir, ਲੋਕ ਸਭਾ ਚੋਣਾਂ ਦੇ ਉਮੀਦਵਾਰਾਂ ਦਾ ਐਲਾਨ ਜਾਂ ਕੋਈ ਉਸ
ਉਹ ਜਦੋਂ ਅਸੀਂ ਸਾਡੀ ਕੋਰ ਕਮੇਟੀ ਬੈਠੂਗੀ, ਉਹ ਕੋਰ ਕਮੇਟੀ ਫੈਸਲਾ ਕਰੂਗੀ।
ਅੱਛਾ, ਕਹਿੰਦੇ ਆਪਣਾ ਮੈਡਮ ਦੀ ਆਪਾਂ ਗੱਲ ਕਰੀਏ, ਮੈਡਮ ਬਠਿੰਡਾ
ਸੁਖਬੀਰ ਜੀ, ਅਫਵਾਹ ਆਇਆ ਹੈਗਾ ਵੀ ਬੀਬਾ ਜੀ ਐਕਟੀ ਚੋਣਾਂ
ਹਲੇ ਕੋਰ ਕਮੇਟੀ ਦੀ ਫੈਸਲੇ ਤੋਂ ਪਹਿਲੇ ਅਸੀਂ ਕੁਝ ਨਹੀਂ ਕਰ ਸਕਦੇ, ਕੋਰ ਕਮੇਟੀ ਡਿਸਾਈਡ ਕਰਦੀ ਹੈ।
ਦਾਦੂਵਾਲ ਨੇ ਵੀ ਤੁਹਾਡੇ ਤੇ ਇਹ ਆਰੋਪ ਲਾਇਆ ਕਿ ਜਸਟਿਸ ਜੋਰਾ ਸਿੰਘ ਦੀ ਜੋ ਰਿਪੋਰਟ ਸੀ ਉਹਨੂੰ ਦਬਾਇਆ ਗਿਆ ਤੇ 6 ਸਕੈਚ ਜਾਰੀ ਕੀਤੇ ਗਏ ਸੀ, ਉਹਨਾਂ ਨੂੰ
ਤੁਸੀਂ ਗੱਲ ਸਮਝੇ ਨਹੀਂ।
ਜਸਟਿਸ ਸਾਹਿਬ ਤੋਂ ਪੁੱਛੋ ਕਿ 84 ਦਾ ਜਿਹੜਾ ਸੱਜਣ ਕੁਮਾਰ ਦੇ ਬਾਰੇ ਬੋਲਿਆ ਕਿ ਕਾਂਗਰਸ ਦਾ ਹੱਥ ਸੀ, ਕਿ ਦਾਦੂਵਾਲ ਸਾਹਿਬ ਨੇ ਜਾਂ ਉਹਨਾਂ ਦੀ ਬਾਕੀ ਸਾਰੇ
ਹਲੇ ਉਹਨਾਂ ਨੇ ਜਵਾਬ ਐ ਨਹੀਂ ਕਿਤੇ ਉਹਨੇ ਕਿਹਾ ਕਿ ਕਾਂਗਰਸ ਮਾੜੀ ਹੈ, ਕਿ ਸੱਜਣ ਕੁਮਾਰ ਮਾੜਾ ਹੈ ਤੇ ਉਹਨੇ ਕੀਤਾ ਹੈ।
ਇਸ ਤੋਂ
ਮੈਂ ਇੱਕੋ ਹੀ ਪੁੱਛਣਾ 22 ਕਰੋੜ ਦਾ ਕੀਤਾ ਕੀ ਹੈ?
ਤੁਹਾਨੂੰ ਪਤਾ ਕਿੰਨੇ ਸਾਰੇ ਗੁਰਦੁਆਰੇ ਸਾਹਿਬ ਢਹਿ ਢੇਰੀ ਕੀਤੇ ਤੇ ਕਿੰਨੇ ਗੁਰੂ ਸਾਹਿਬ ਅਗਨੀ ਭੇਟ ਹੋਏ, ਇੱਕ ਇੱਕ ਸ਼ਬਦ ਨਹੀਂ ਸਰ, ਬਿਲਕੁਲ ਬੇਨਕਾਬ।
ਦਾ ਕੀ ਪ੍ਰੋਗਰਾਮ ਹੈ ਤੁਹਾਡਾ?
ਪੂਰੀ ਪੋਲੀਟੀਕਲ ਕਾਨਫਰੰਸ ਹੋਗੀ
ਸਰ, ਉਹਦੇ ਲਈ ਕਾਰਜਕਾਰੀ ਜਥੇਦਾਰ ਸਾਹਿਬ।
ਤੁਸੀਂ ਆਪ ਦੇਖ ਲਓ ਆ ਕਾਂਗਰਸ ਭੱਜ ਕਿਉਂ ਰਹੀ ਹੈ। ਇੱਕ ਗੱਲ ਮੈਂ ਤੁਸੀਂ ਦੇਖ ਲਓ, 1.5 ਮਹੀਨਾ ਲੱਗਿਆ ਪਾਰਲੀਮੈਂਟ ਇਲੈਕਸ਼ਨ 'ਚ, ਪੰਜਾਬ ਦਾ ਮੁੱਖ ਮੰਤਰੀ ਕਿਤੇ ਪੰਜਾਬ ਦੇਖਿਆ? ਜਿਹੜਾ ਪਿਛਲੇ 2 ਸਾਲਾਂ 'ਚ ਨਹੀਂ ਆਇਆ, 1.5 ਮਹੀਨਾ ਇਲੈਕਸ਼ਨ ਰਹਿ ਗਿਆ, ਜੰਗ ਸ਼ੁਰੂ ਹੋ ਗਈ, ਉਦੋਂ ਨਹੀਂ ਵੜਿਆ। ਕੀ ਉਹ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ?
ਬਾਲ ਸਾਹਿਬ,
ਸਾਰੇ ਮਾਮਲਿਆਂ ਤੇ ਕਾਂਗਰਸ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੈ ਜੋ ਪ੍ਰੋਮਿਸ ਦੇ ਉੱਤੇ ਫੇਲ ਹੋਈ ਹੈ ਸਰ, ਪਰ ਹਜੇ ਤੱਕ ਤੁਹਾਡੀ ਪਾਰਟੀ ਵੱਲੋਂ ਸਿੱਧਾ ਕਾਂਗਰਸ ਦੇ ਉੱਤੇ ਡਾਇਰੈਕਟ ਅਟੈਕ ਉਸ ਲੈਵਲ ਤੇ ਨਹੀਂ ਹੋ ਰਿਹਾ।
ਮੈਂ ਹੁਣੀ ਤੋਂ ਸ਼ੁਰੂ ਕਿਸ ਵਾਸਤੇ ਕੀਤਾ? ਤੁਸੀਂ ਮੇਰੀ ਸਟੋਰ ਬਣ ਲਓ।
ਚੋਣ ਮੈਨੀਫੈਸਟੋ ਦਾ ਚੇਅਰਮੈਨ ਕੌਣ ਸੀ ਜਿਹਨੇ ਸਾਰੇ ਪ੍ਰੋਮਿਸ ਕੀਤੇ ਸੀ? ਉਹ ਦੱਸੋ।
ਹਰਪ੍ਰੀਤ ਜੀ ਆ, ਉਹਨਾਂ ਨੇ ਕਿਹਾ ਵੀ ਉੱਥੇ ਸਿਆਸੀ ਦੂਸ਼ਣਬਾਜ਼ੀਆਂ ਨਾ ਕੀਤੀਆਂ ਜਾਣ ਜੀ ਰੈਲੀ 'ਤੇ। ਸਰ, ਉਹਨਾਂ ਨੇ ਅਪੀਲ ਕੀਤੀ ਹੈ, ਇਸ ਮੈਟਰ 'ਚ ਤੁਹਾਡਾ ਕੀ ਹੈ ਵੀ ਉਸ ਦਿਨ ਇਕੱਲਾ ਰੈਲੀ ਉੱਥੇ ਸ਼ਹੀਦਾਂ ਲਈ ਸਮਰਪਿਤ ਹੋਏਗੀ ਜਾਂ ਸਿਆਸੀ ਤਕਰੀਰਾਂ ਵੀ ਹੋਣਗੀਆਂ?
See, I will keep whatever he say, we keep in mind.
Sukhbir ji, ਜੇ ਆਪਾਂ ਜੋਰਾ ਸਿੰਘ ਜੀ ਦੀ ਗੱਲ ਕਰੀਏ, ਪ੍ਰੈਸ ਨੂੰ ਕੀਤੀ, ਉਹਨਾਂ ਨੇ ਕਿਹਾ 6 ਬੰਦਿਆਂ ਦੇ ਨਾਮ ਦਿੱਤੇ ਸੀ ਰਿਪੋਰਟ ਦੇ ਵਿੱਚ, ਨਾ ਹੀ ਤੁਹਾਡੀ ਸਰਕਾਰ ਕੋਈ ਕਾਰਵਾਈ, ਨਾ ਹੀ ਹੁਣ 6 ਨਾਮ ਦੱਸੇ
ਉਹਨਾਂ ਕੋ ਕਿਹੜੇ ਨਾਂ ਸੀ? ਨਾ ਉਹਨਾਂ ਕੋ ਨਾ। ਮੇਰੀ ਗੱਲ ਸੁਣਿਆ ਕਰੋ, ਜ਼ੋਰਾ ਸਿੰਘ ਨੂੰ ਹੁਣ ਜਦੋਂ ਉਹਨੂੰ ਐਮਪੀ ਦੀ ਟਿਕਟ ਆਫਰ ਹੋਈ ਹੈ ਤੇ ਹੁਣ ਬੋਲਣ ਲੱਗ ਗਿਆ, ਤੇ ਪਹਿਲੇ ਕੀ ਸੀ?
But he mentioned in the press conference that ਜੋ SIT Akali government ਨੇ ਬਣਾਈ ਸੀਗੀ, ਉਹਨਾਂ ਨੇ ਸਾਡੀ ਰਿਪੋਰਟ ਦੇ ਵਿੱਚ ਮੈਂਸ਼ਨਡ ਹੈਗਾ ਕਿ ਉਹਨਾਂ ਨੇ ਕਿਸੇ ਬੰਦੇ ਨੂੰ ਇੰਟਰੋਗੇਟ ਨਹੀਂ ਕੀਤਾ ਰਿਗਾਰਡਿੰਗ
ਇੱਕ ਮਿੰਟ, ਉਹਨੇ ਆਪਣੇ ਰਿਪੋਰਟਸ ਲਿਖਿਆ?
But he said in the press
No, press conference. You asked, 10 people asked him, your reporters asked him ਕਿ ਤੁਸੀਂ ਆਪਣੇ ਉਹਦੇ ਲਿਖਿਆ ਕਿ ਨਹੀਂ ਹੈ, ਫਿਰ ਚੁੱਪ ਕਿਉਂ ਸੀ ਉਹ?
But that report was not tabled by the Akali.
It was tabled, everyone was with every, it was in the department.
It was not in public domain.
It was
It was in public domain. ਆ ਜਿਹੜੀ ਆਪਣੀ ਰਣਜੀਤ ਸਿੰਘ ਰਿਪੋਰਟ ਹੈ, ਆ ਕਿੱਥੇ ਸੀ? ਟੇਬਲ ਹੋਣ ਤੋਂ ਪਹਿਲੇ ਤੁਹਾਡੇ ਕੋਲ, ਸਾਰੇ ਕੋਲ ਸੀ।
ਬਾਦਲ ਸਾਹਿਬ, ਇੱਕ ਸਾਡੇ ਪ੍ਰਧਾਨ ਸਾਹਿਬ ਕੁਝ ਕਹਿਣਾ ਚਾਹੁੰਦੇ ਆ ਜੀ।
ਕਿਹੜੇ ਪ੍ਰਧਾਨ ਸਾਹਿਬ?
ਪ੍ਰੈਸ ਕਲੱਬ ਦੇ ਪ੍ਰਧਾਨ ਸਾਹਿਬ ਨੇ।
ਸੀਨੀਅਰ ਮੀਤ ਪ੍ਰਧਾਨ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।